ਧੰਨਾ ਵਡ ਭਾਗਾ, ਧੰਨਾ ਵਡ ਭਾਗਾ, ਮਿਲੇ ਪ੍ਰਤੱਖ ਗੁਸਾਈਆਂ, ਧੰਨਾ ਵਡ ਭਾਗਾ, ਧੰਨਾ ਵਡ ਭਾਗਾ, ਧੰਨਾ ਵਡ ਭਾਗਾ। ਗੋਬਿੰਦ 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 ਸੰਗ ਨਾਮਦੇਉ ਮਨ ਲੀਣਾ। ਗੋਬਿੰਦ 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 ਸੰਗ ਨਾਮਦੇਉ ਮਨ ਲੀਣਾ। ਆਢ ਦਾਮ ਕੋ ਛੀਪਰੋ ਹੋਇਓ ਲਾਖੀਣਾ। ਆਢ ਦਾਮ ਕੋ ਛੀਪਰੋ ਹੋਇਓ ਲਾਖੀਣਾ, ਹੋਇਓ ਲਖੀਣਾ, ਹੋਇਓ ਲਖੀਣਾ। ਧੰਨਾ ਵਡ ਭਾਗਾ, ਧੰਨਾ ਵਡ ਭਾਗਾ, ਮਿਲੇ ਪ੍ਰਤੱਖ ਗੁਸਾਈਆਂ, ਧੰਨਾ ਵਡ ਭਾਗਾ, ਧੰਨਾ ਵਡ ਭਾਗਾ, ਧੰਨਾ ਵਡ ਭਾਗਾ, ਧੰਨਾ ਵਡ ਭਾਗਾ। ਬੁੰਨਾ ਤਨ ਨਾ ਛਾੜ ਕੈ ਪ੍ਰੀਤ ਚਰਨ ਕਬੀਰਾ। ਬੁੰਨਾ ਤਨ ਨਾ ਛਾੜ ਕੈ ਪ੍ਰੀਤ ਚਰਨ ਕਬੀਰਾ। ਨੀਚ ਕੁਲਾ ਜੋਲਾਹਰਾ ਭਇ ਗੁਨੀ ਗਹੀਰਾ, ਭਇ ਗੁਨੀ ਗਹੀਰਾ। ਧੰਨਾ ਵਡ ਭਾਗਾ, ਧੰਨਾ ਵਡ ਭਾਗਾ, ਧੰਨਾ ਵਡ ਭਾਗਾ, ਧੰਨਾ ਵਡ ਭਾਗਾ। ਮਿਲੇ ਪ੍ਰਤੱਖ ਗੁਸਾਈਆਂ, ਧੰਨਾ ਵਡ ਭਾਗਾ, ਧੰਨਾ ਵਡ ਭਾਗਾ, ਧੰਨਾ ਵਡ ਭਾਗਾ। ਰਵਿਦਾਸ ਢੁਹੰਤਾ ਢੋਰ ਨੀਤ ਤਿਨ ਤਿਆਗੀ ਮਾਇਆ। ਰਵਿਦਾਸ ਢੁਹੰਤਾ ਢੋਰ ਨੀਤ ਤਿਨ ਤਿਆਗੀ ਮਾਇਆ। ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਧੰਨਾ ਵਡ ਭਾਗਾ, ਧੰਨਾ ਵਡ ਭਾਗਾ, ਮਿਲੇ ਪ੍ਰਤੱਖ ਗੁਸਾਈਆਂ, ਧੰਨਾ ਵਡ ਭਾਗਾ, ਧੰਨਾ ਵਡ ਭਾਗਾ, ਸੈਨ ਨਾਈ ਬੁੱਧ ਕਾਰਿਆ ਉਹ ਕਰ ਕਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾ ਮੈਂ ਗਨਿਆ। ਸੈਨ ਨਾਈ ਬੁੱਧ ਕਾਰਿਆ ਉਹ ਕਰ ਕਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾ ਮੈਂ ਗਨਿਆ। ਹਿਰਦੇ ਵਸਿਆ ਪਾਰ ਬ੍ਰਹਮ ਭਗਤਾ ਮੈਂ ਗਨਿਆ, ਭਗਤਾ ਮੈਂ ਗਨਿਆ, ਭਗਤਾ ਮੈਂ ਗਨਿਆ, ਭਗਤਾ ਮੈਂ ਗਨਿਆ। ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡ ਭਾਗਾ, ਧੰਨਾ ਵਡ ਭਾਗਾ, ਧੰਨਾ ਵਡ ਭਾਗਾ, ਧੰਨਾ ਵਡ ਭਾਗਾ। ਇਹ ਬਿਧ ਸੁਣ ਕੇ ਜਾਟਰੋ ਉਠ ਭਗਤੀ ਲਾਗਾ। ਇਹ ਬਿਧ ਸੁਣ ਕੇ ਜਾਟਰੋ ਉਠ ਭਗਤੀ ਲਾਗਾ। ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡ ਭਾਗਾ, ਧੰਨਾ ਵਡ ਭਾਗਾ, ਧੰਨਾ ਵਡ ਭਾਗਾ, ਧੰਨਾ ਵਡ ਭਾਗਾ। ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡ ਭਾਗਾ, ਧੰਨਾ ਵਡ ਭਾਗਾ, ਧੰਨਾ ਵਡ ਭਾਗਾ, ਧੰਨਾ ਵਡ ਭਾਗਾ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸ਼ਬਦ ਮਹਾਰਾਜ ਧੰਨਾ ਜੀ ਦੀ ਬਾਣੀ, ਧੰਨਾ ਜੀ ਕਿੱਦਾਂ ਭਗਤੀ ਵਿੱਚ ਲੱਗੇ। ਧੰਨਾ ਜੀ ਇਹ ਜਿਹੜੀਆਂ ਸਟੋਰੀਆਂ ਸੁਣਾਉਂਦੇ ਨੇ ਨਾ ਸਾਧ ਸੰਗਤ ਜੀ ਸਾਨੂੰ ਕਿ ਧੰਨੇ ਨੇ ਪੱਥਰ 'ਚੋਂ ਰੱਬ ਪਾ ਲਿਆ, ਠਾਕਰ ਮੁੱਲ ਲੈ ਕੇ ਗਾਂ ਵੇਚ ਦਿੱਤੀ ਤੇ ਪੱਥਰ 'ਚੋਂ ਰੱਬ ਪਾ ਲਿਆ। ਨਹੀਂ ਪਿਆਰੀ ਸਾਧ ਸੰਗਤ, ਐਸਾ ਨਹੀਂ ਹੈ। ਧੰਨਾ ਜੀ ਕੋਈ ਇਸ ਜਨਮ ਦੇ ਭਗਤ ਨਹੀਂ ਸਨ ਮਹਾਰਾਜ ਦੇ, ਪਰਮੇਸ਼ਰ ਦੇ। ਜਨਮਾਂ ਜਨਮਾਂਤਰਾਂ ਤੋਂ ਉਹਨਾਂ ਦੀ ਭਗਤੀ ਚੱਲਦੀ ਆ ਰਹੀ ਸੀ। ਇੱਥੇ ਆ ਕੇ ਤਾਂ ਉਹਨਾਂ ਨੇ ਪੰਡਤ ਨੂੰ ਉਤਾਰਿਆ। ਪੰਡਤ ਲੋਕਾਂ ਨੂੰ ਕਹਿੰਦੇ, ਕਬੀਰ ਸਾਹਿਬ ਕਹਿੰਦੇ, ਠਾਕਰ ਵੇਚੇ ਮੁੱਲ, ਮੁੱਲ ਠਾਕੁਰ ਵੇਚਦਾ ਸੀ ਪੰਡਤ, ਮਨ ਹਠ ਤੀਰਥ ਨਾਏ। ਕਹਿੰਦੇ ਦੇਖਾ ਦੇਖੀ ਸਵਾਂਗ ਕਰੇ ਭੂਲੇ ਭਟਕਾਂ ਖਾਏ। ਕਹਿੰਦੇ ਠਾਕੁਰ ਮੁੱਲ ਲੈ ਕੇ ਇੱਕ ਜੁਨੇ ਉਹਨੇ ਲਿਆ ਮੈਂ ਵੀ ਲੈ ਲਵਾਂ, ਉਹਨੇ ਲਿਆ ਮੈਂ ਵੀ ਲੈ ਲਵਾਂ, ਇਸ ਤਰ੍ਹਾਂ ਕਰਦਾ ਸੀ। ਧੰਨਾ ਜੀ ਨੇ ਦੇਖਿਆ ਇਹ ਮੂਰਖ ਬਣਾਉਂਦਾ ਲੋਕਾਂ ਨੂੰ, ਇਹਨੂੰ ਰਸਤੇ ਪਾਇਆ ਜਾਵੇ, ਇਹਨੂੰ ਚੰਗੇ ਰਸਤੇ 'ਤੇ ਲਾਇਆ ਜਾਵੇ। ਭਗਤ ਹਮੇਸ਼ਾ ਹੀ ਭੁੱਲਿਆਂ ਨੂੰ ਮਾਰਗ 'ਤੇ ਪਾਉਂਦੇ ਨੇ, ਪਰਮੇਸ਼ਰ ਦੇ ਰਾਹ 'ਤੇ ਤੋਰਦੇ ਨੇ। ਧੰਨਾ ਜੀ ਭਗਤ ਉਹਨੂੰ ਕਹਿਣ ਲੱਗੇ ਪੰਡਤ ਨੂੰ, ਪੰਡਤ ਜੀ ਆਹ ਤੁਹਾਡੇ ਠਾਕੁਰ ਬਹੁਤ ਕੰਮ ਕਰਦੇ ਨੇ ਕੁਛ? ਕਹਿੰਦਾ ਹਾਂ ਸਾਰੇ ਕੰਮ ਕਰਦੇ, ਧੰਨਿਆ ਤੇਰੇ ਸਾਰੇ ਕੰਮ ਕਰੂਗੇ। ਉਹ ਸੋਚਦਾ ਵੀ ਧੰਨੇ ਨੂੰ ਵੀ ਮੂਰਖ ਬਣਾਵਾਂ, ਪਰ ਧੰਨਾ ਤੇ ਉਹਨੂੰ ਤਾਰਨ ਵਾਸਤੇ ਆਇਆ। ਜਿਸ ਵੇਲੇ ਪਿਆਰੀ ਸਾਧ ਸੰਗਤ ਜੀ ਉਹ ਕਹਿੰਦਾ ਵੀ ਠਾਕੁਰ ਲੈ ਲੈ, ਇਹਦੀ ਪੂਜਾ ਕਰਿਆ ਕਰ, ਤੇਰੇ ਸਾਰੇ ਕੰਮ ਕਰੂਗਾ। ਉਹ ਕਹਿੰਦਾ ਮੇਰੇ ਕੋਲ ਪੈਸੇ ਤਾਂ ਹੈ ਨਹੀਂ। ਕਹਿੰਦੀ ਪੈਸੇ ਹੈ ਨਹੀਂ ਫੇਰ ਦੇ, ਤੇ ਫਿਰ ਇੱਦਾਂ ਥੋੜ੍ਹੀ ਰੱਬ ਮਿਲਦਾ ਹੈ। ਉਹ ਕਹਿੰਦਾ ਚੱਲ ਮੇਰੀ ਗਾਂ ਲੈ ਲਾ, ਗਾਂ ਵੱਟੇ ਮੈਨੂੰ ਦੇ ਦੇ। ਗਾਂ ਧੰਨਾ ਜੀ ਨੇ ਦੇ ਦਿੱਤੀ ਪੰਡਤ ਨੂੰ ਤੇ ਠਾਕੁਰ ਲੈ ਕੇ ਘਰ ਚਲੇ ਗਏ। ਹੁਣ ਪੱਥਰ ਨੇ ਥੋੜ੍ਹੀ ਕੋਈ ਕੰਮ ਕਰਨਾ ਸੀ, ਠਾਕੁਰ ਧੰਨੇ ਦੇ ਕੰਮ ਤਾਂ ਸਾਰੇ ਪਰਮੇਸ਼ਰ ਪਹਿਲਾਂ ਹੀ ਕਰਦਾ ਹੈ। ਜਿਸ ਵੇਲੇ ਕੁਝ ਦਿਨ ਹੋ ਗਏ ਨਾ, ਤੇ ਧੰਨੇ ਦੇ ਖੇਤਾਂ ਵਿੱਚ ਪੰਡਤ ਗਿਆ, ਕਹਿੰਦਾ ਧੰਨੇ ਨੂੰ ਪੁੱਛੀਏ ਬੁੱਧੂ ਬਣਾਇਆ ਸੀ, ਬਣਿਆ ਕਿ ਨਹੀਂ ਬਣਿਆ? ਗਾਂ ਵੀ ਮੈਨੂੰ ਦੇ ਗਿਆ, ਇੰਨੀ ਮਹਿੰਗੀ ਗਾਂ ਸੀਗੀ, ਦੁੱਧ ਦਿੰਦੀ ਸੀ ਗਾਂ, ਮੈਨੂੰ ਦੇ ਗਿਆ। ਪੁੱਛਾਂ ਤਾਂ ਸਹੀ, ਦੇਖਾਂ ਕੀ ਕਰਦਾ। ਆਪਣੇ ਚਿੱਤੋਂ ਮਜ਼ਾਕ ਕਰਨ ਵਾਸਤੇ ਉਹਦੇ ਨਾਲ ਗਿਆ। ਉਹ ਧੰਨਿਆ ਕਹਿੰਦਾ ਹਾਂਜੀ ਪੰਡਤ ਜੀ ਕੀ ਹਾਲ ਆ? ਕਹਿੰਦਾ ਠੀਕ ਹੈ ਜੀ। ਕਹਿੰਦੇ ਕਿੱਦਾਂ ਤੇਰਾ ਠਾਕੁਰ ਕੰਮ ਕੁਮ ਕੋਈ ਕਰਦਾ ਹੈ ਕਿ ਨਹੀਂ? ਕਹਿੰਦਾ ਪੰਡਤ ਜੀ ਤੁਸੀਂ ਤਾਂ ਕਮਾਲ ਕਰਤੀ, ਉਹ ਦੇਖੋ ਮੇਰੇ ਨੱਕੇ ਮੋੜਦਾ ਪਿਆ, ਉਹ ਦੇਖੋ ਹਲਟ ਦੇ ਪਿੱਛੇ ਪਿੱਛੇ ਚੱਲਿਆ ਜਾ ਰਿਹਾ, ਹਲਟ ਵੀ ਚਲਾ ਰਿਹਾ, ਨੱਕੇ ਵੀ ਮੋੜਦਾ, ਹੋਰ ਮੇਰੇ ਜਿੰਨੇ ਕੰਮ ਸਾਰੇ ਸਵਾਰੇ, ਸਾਰੇ ਕੰਮ ਉਹੀ ਕਰ ਰਿਹਾ, ਮੈਂ ਤਾਂ ਆਰਾਮ ਨਾਲ ਬੈਠਾ। ਕਹਿੰਦੇ ਅੱਛਾ, ਬੜਾ ਹੈਰਾਨ ਪੰਡਤ। ਕਹਿੰਦਾ ਮੈਂ ਤੈਨੂੰ ਬੁ- ਬੁੱਧੂ ਬਣਾਇਆ ਸੀ, ਇਹ ਇਹ ਤਾਂ ਸੱਚੀ ਮੰਨ ਗਿਆ, ਇਹ ਸੱਚੀ ਕੰਮ ਕਰਦਾ। ਕਹਿੰਦਾ ਮੈਨੂੰ ਤਾਂ ਦੀਦਾ ਨਹੀਂ ਤੇਰਾ ਠਾਕੁਰ ਕਿੱਥੇ ਤੇਰੇ ਬੋਲ ਹੱਕਦਾ, ਬੋਲ ਤਾਂ ਤੇਰੇ ਚੱਲਦੇ ਆ ਠੀਕ ਹੈ, ਪਰ ਮੈਨੂੰ ਦਿਸਦਾ ਨਹੀਂ ਤੇਰਾ ਠਾਕੁਰ, ਨੱਕੇ ਮੋੜਦਾ ਵੀ ਨਹੀਂ ਦੀਦਾ।
ਕਹਿੰਦਾ ਪੰਡਤ ਜੀ, ਉਹ ਅੱਖ ਖੋਲੋ ਜਿਹਦੇ ਨਾਲ ਉਹ ਦਿਸਦਾ ਹੈ। ਤੁਸੀਂ ਲੋਕਾਂ ਨੂੰ ਮੂਰਖ ਬਣਾਉਂਦੇ ਹੋ, ਪੱਥਰ ਮੁੱਲ ਦੇ ਵੇਚੀ ਜਾਂਦੇ ਹੋ, ਤੇ ਉਹਦੀ ਆਰਾਧਨਾ ਕਰਨੀ ਪੈਂਦੀ ਹੈ, ਉਸ ਪਰਮੇਸ਼ਰ ਨੂੰ ਯਾਦ ਕਰਨਾ ਪੈਂਦਾ ਹੈ। ਕਿੱਦਾਂ ਕਰਨਾ ਪੈਂਦਾ ਹੈ? ਨਾਮਦੇਵ ਨੂੰ ਪੁੱਛੋ। ਕਹਿੰਦਾ ਗੋਬਿੰਦ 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 ਸੰਗ ਨਾਮਦੇਵ ਮਨ ਲੀਣਾ। ਨਾਮਦੇਵ ਨੇ ਨਾਮ ਜਪਿਆ, ਬੰਦਗੀ ਕੀਤੀ। ਆਠ ਦਾਮ ਕੋ ਆਠ ਦਾ ਆਠ ਦਾਮ ਕੋ ਛੀਪਰੋ ਹੋਇਓ ਲਖੀਣਾ। ਕਹਿੰਦਾ ਉਹ ਗਿਣੇ ਚੁਣੇ ਭਗਤਾਂ ਵਿੱਚ ਆ ਗਿਆ, ਪਰਮੇਸ਼ਰ ਦੇ ਗਿਣੇ ਚੁਣੇ ਅਮੀਰਾਂ ਵਿੱਚ ਆ ਗਿਆ ਜਿਨ੍ਹਾਂ ਨੇ ਨਾਮ ਜਪਿਆ ਸੀ। ਇਹ ਧਨ ਦੌਲਤ ਦੀ ਅਮੀਰੀ ਨਹੀਂ ਗੱਲ ਕਰਦੇ, ਉਹ ਉਹਨਾਂ ਅਮੀਰਾਂ ਵਿੱਚ ਆ ਗਿਆ ਜਿਨ੍ਹਾਂ ਨੇ ਨਾਮ ਜਪਿਆ, ਬੰਦਗੀ ਕੀਤੀ ਸੀ। ਗੋਬਿੰਦ ਗੋਬਿੰਦ ਦਾ ਨਾਮ ਜਪ ਕੇ, ਪਰਮੇਸ਼ਰ ਦਾ ਵਾਹਿਗੁਰੂ ਦਾ ਨਾਮ ਜਪ ਕੇ ਨਾਮਦੇਵ ਉਹਦੇ 'ਚ ਲੀਨ ਹੋ ਗਿਆ। ਇੱਕ ਤਾਂ ਇਹ ਐਗਜ਼ਾਮਪਲ ਦਿੱਤੀ ਧੰਨਾ ਜੀ ਨੇ, ਦੂਜੀ ਕਬੀਰ ਸਾਹਿਬ ਦੀ ਦਿੰਦੇ ਨੇ। ਕਹਿੰਦੇ ਬੁਣਨਾ ਤੰਨਾ ਛੱਡ ਕੇ ਪ੍ਰੀਤ ਚਰਨ ਕਬੀਰਾ। ਕਹਿੰਦੇ ਨੀਚ ਕੁਲਾ ਜਲਾਹਰਾ, ਨੀਚ ਕੁਲ ਦੇ ਵਿੱਚ ਪੈਦਾ ਹੋ ਕੇ, ਜਲਾਹਿਆਂ ਦੇ ਘਰ ਪੈਦਾ ਹੋ ਕੇ ਤੇ ਉਹਨੇ ਉਸ ਗਹਿਰ ਗੰਭੀਰ ਨੂੰ ਪ੍ਰਾਪਤ ਕਰ ਲਿਆ, ਉਹਦੇ ਨਾਲ ਮਿਲ ਗਿਆ। ਤੁੰਨਾ ਬਣਨਾ ਵੀ ਛੱਡ ਦਿੱਤਾ, ਖੱਡੀਆਂ ਬੁਣਦੇ ਸਨ, ਦਰੀਆਂ ਖੇਸ ਬਣਾਉਂਦੇ ਸਨ ਖੱਡੀਆਂ ਦੇ ਉੱਤੇ। ਕਹਿੰਦਾ ਜਿਹੜੇ ਉਹ ਬੰਦਗੀ 'ਚ ਜੁੜਦੇ ਸਨ ਤੇ ਉਹਨਾਂ ਨੂੰ ਤੁਰਨਾ ਬਣਨਾ ਵੀ ਭੁੱਲ ਭੁੱਲ ਜਾਂਦਾ ਸੀਗਾ। ਐਸਾ ਕੁਛ ਪੰਡਤ ਜੀ ਕਰੋ। ਹੁਣ ਅਗਲੀ ਐਗਜ਼ਾਮਪਲ ਭਾਈ ਭਗਤ ਰਵਿਦਾਸ ਜੀ ਦੀ ਦਿੰਦੇ ਨੇ। ਕਹਿੰਦੇ ਰਵਿਦਾਸ ਢੁਹੰਤਾ ਢੋਰ ਨੀਤ ਤਿੰਨ ਤਿਆਗੀ ਮਾਇਆ। ਆ ਤੂੰ ਜਿਹੜੀ ਮਾਇਆ ਇਕੱਠੀ ਕਰਦਾ ਨਾ ਠਾਕਰ ਮੋਲ ਵਿੱਚ ਵੇਚ ਕੇ ਲੋਕਾਂ ਨੂੰ ਉੱਲੂ ਬਣਾ ਬਣਾ ਕੇ, ਕਹਿੰਦਾ ਰਵਿਦਾਸ ਨੂੰ ਪੁੱਛ, ਰਵਿਦਾਸ ਮਹਾਰਾਜ ਨੂੰ ਪੁੱਛ, ਜਿਹਦਾ ਮਾ ਜਿਹੜਾ ਮਾਇਆ ਦਾ ਤਿਆਗੀ ਹੋਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਉਹ ਸਾਧ ਸੰਗ ਦੇ ਵਿੱਚ ਉਹਦੇ ਦਰਸ਼ਨ ਪਾ ਲਏ, ਪਰਮੇਸ਼ਰ ਨੂੰ ਸਾਧ ਸੰਗ ਦੇ ਵਿੱਚ ਦਰਸ਼ਨ ਕਰ ਲੈ, ਉਹ ਉਹਨਾਂ ਨੂੰ ਸੁਣ, ਉਹਨਾਂ ਨੂੰ ਉਹਨਾਂ ਨੂੰ ਪੜ੍ਹ ਤੇ ਉਹਨਾਂ ਦੀ ਰਸਤੇ ਤੇ ਚੱਲ ਪੰਡਤ ਜੀ। ਹੁਣ ਅੱਗੇ ਜਾ ਕੇ ਸੈਨ ਨਾਈ, ਸੈਨ ਨਾਈ ਦੀ ਵੀ ਐਗਜ਼ਾਮਪਲ ਦਿੰਦਾ ਹੈ ਧੰਨਾ ਜੀ। ਸੈਨ ਨਾਈ ਬੁਦਕਾਰਿਆ ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਕਹਿੰਦੇ ਜਿਹੜੇ ਹਿਰਦੇ ਵਿੱਚ ਉਸਨੇ ਪਾਰ ਬ੍ਰਹਮ ਪਰਮੇਸ਼ਰ ਨੂੰ ਵਸਾ ਲਿਆ ਨਾ, ਤੇ ਘਰ ਘਰ ਵਿੱਚ ਉਹਦੀ ਮਹਿਮਾ ਹੋਣ ਲੱਗ ਪਈ। ਫੇਰ ਸੈਣ ਨਾਈ ਨੂੰ ਪਹਿਲਾਂ ਬੁਦਕਾਰਦੇ ਸੀ ਲੋਕੀ, ਬੁਰਾ ਭਲਾ ਕਹਿੰਦੇ ਸੀਗੇ, ਤੇ ਬਾਕੀ ਜਿਸਲੇ ਉਸਨੇ ਨਾਮ ਜਪਿਆ, ਬੰਦਗੀ ਕੀਤੀ, ਤੇ ਭਗਤਾਂ ਵਿੱਚ ਨਾਂ ਆ ਗਿਆ ਉਹਦਾ। ਤੇ ਕਹਿੰਦੇ ਫਿਰ ਇਹ ਕਹਿੰਦੇ ਫਿਰ ਆਹ ਚੀਜ਼ ਨੂੰ ਸੁਣ ਕੇ ਨਾ ਧੰਨਾ ਜੀ ਕਹਿੰਦੇ, ਇਹ ਕਹਿੰਦਾ ਮੈਂ ਫਿਰ ਨਾ ਹੁਣ ਇਹ ਬਿਧ ਸੁਣ ਕੇ ਜਾਟ ਰੋ ਉਠ ਭਗਤੀ ਲਾਗਾ। ਇਸ ਵਿਧੀ ਨੂੰ ਸੁਣ ਕੇ ਇਹ ਜੱਟ ਜਿਹੜਾ ਨਾ ਭਗਤੀ ਤੇ ਲੱਗ ਗਿਆ। ਪੰਡਿਤ ਜੀ, ਤੁਹਾਡੇ ਠਾਕਰਾਂ ਦੇ ਨਾਲ ਨਹੀਂ ਕੁਝ ਮਿਲਦਾ। ਕਹਿੰਦੇ ਆਹ ਵਿਧੀ ਆ ਉਹਨੂੰ ਪ੍ਰਾਪਤ ਕਰਨ ਦੀ। ਸਾਰੇ ਭਗਤਾਂ ਨੂੰ ਸੁਣੋ, ਨਾਮਦੇਵ ਨੂੰ ਸੁਣੋ, ਕਬੀਰ ਸਾਹਿਬ ਨੂੰ ਸੁਣੋ, ਰਵਿਦਾਸ ਮਹਾਰਾਜ ਨੂੰ ਸੁਣੋ, ਸੈਣ ਨਾਈ ਨੂੰ ਸੁਣੋ। ਕਹਿੰਦੇ ਇਹ ਬਿਧ ਸੁਣ ਕੇ ਜਾਟ ਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵੱਡ ਭਾਗਾ। ਕਹਿੰਦੇ ਪ੍ਰਤੱਖ ਮਹਾਰਾਜ ਦੇ ਦਰਸ਼ਨ ਕਰਨਾ, ਸਾਰਿਆਂ ਨੂੰ ਸੁਣ ਕੇ, ਸਾਰਿਆਂ ਦੀ ਗੱਲਬਾਤ ਦੇਖ ਕੇ ਧੰਨਾ ਜੀ ਨੇ ਭਗਤੀ ਕੀਤੀ। ਜਨਮਾਂ ਜਨਮਾਂਤਰਾਂ ਦੀ ਭਗਤੀ ਤੋਂ ਬਾਅਦ ਫਲ ਮਿਲਿਆ ਪਰਮੇਸ਼ਰ ਦੇ ਨਾਲ। ਕਹਿੰਦੇ ਇਸ ਤਰ੍ਹਾਂ ਮਿਲਿਆ ਜਾਂਦਾ ਹੈ। ਸੋ ਆਓ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।